ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਵੇਹਲੀਆਣਾਂ ਬਾਬਾ ਬਕਾਲਾ ਸਾਹਿਬ ਵਾਰਡ ਨੰਬਰ ਤੇਰਾਂ ਦੇ ਵਿੱਚ ਖੜੇ ਹਾਂ। ਇੱਥੇ ਜੋ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ, ਇਹ ਸਰਦਾਰ ਲਖਵਿੰਦਰ ਸਿੰਘ ਵੇਹਲੀਆਣਾ ਉਹਨਾਂ ਵੱਲੋਂ ਇਹ ਪ੍ਰੋਗਰਾਮ ਜੋ ਹੈ ਇਹ ਕਰਵਾਇਆ ਜਾ। ਇਹ ਪ੍ਰੋਗਰਾਮ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦੇ ਮਹਾਂਵਾਕਾਂ ਤੋਂ ਅਨੁਸਾਰ ਵਾਤਾਵਰਨ ਨੂੰ ਲੈ ਕੇ ਇਹ ਜੋ ਪ੍ਰੋਗਰਾਮ ਹੈ ਇਹ ਕਰਵਾਇਆ ਜਾ ਰਿਹਾ ਹੈ। ਤੇ ਜੋ ਕੂੜਾ ਕਰਕਟ ਨੂੰ ਲੈ ਕੇ, ਪਲਾਸਟਿਕ ਦੇ ਲਿਫਾਫੇ ਨੂੰ ਲੈ ਕੇ, ਹਵਾ ਪਾਣੀ ਦੇ ਵਾਤਾਵਰਨ ਨੂੰ ਲੈ ਕੇ ਜੇ ਕੋਈ ਜਿਹੜੇ ਪ੍ਰੋਗਰਾਮ ਹੈ ਇਹ ਕਰਵਾਇਆ ਜਾ ਰਿਹਾ ਹੈ। ਆਓ ਉਹਨਾਂ ਦੇ ਵਿਚਾਰ ਸੁਣਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਖੁਰਾਕ ਕਿਹੜੀ ਦੇ ਰਹੇ ਹਾਂ? ਕਿਉਂਕਿ ਹਰ ਪੈਲੀ, ਹਰ ਜ਼ਮੀਨ ਦੇ ਵਿੱਚ, ਹਰ ਫਸਲ ਦੇ ਵਿੱਚ ਪੈਸਟੀਸਾਈਡਸ ਦੀ ਵਰਤੋਂ ਹੋ ਰਹੀ ਹੈ। ਇਹੋ ਜਿਹੀਆਂ ਦਵਾਈਆਂ ਘਾਤਕ ਜਿਹਦੀ ਜਿਹਦੀ ਸਪਰੇਅ ਕਰਦਾ ਕਰਦਾ ਇੱਕ ਮਜ਼ਦੂਰ ਜਿਹੜਾ ਬੇਹੋਸ਼ ਹੋ ਕੇ ਡਿੱਗ ਜਾਂਦਾ ਏ। ਕਈ ਵਾਰੀ ਤੁਸੀਂ ਅਖਬਾਰਾਂ ਦੀਆਂ ਸੁਰਖੀਆਂ ਦੇਖੀਆਂ ਹੋਣੀਆਂ ਏ, ਬਹੁਤ ਸਾਰੇ ਲੋਕਾਂ ਦੀ ਸਪਰੇਅ ਕਰਦੇ ਕਰਦੇ ਮੌਤ ਹੋ ਜਾਂਦੀ ਹੈ। ਇਹ ਚੀਜ਼ ਜਿਹੜੀ ਆ, ਮੂਲ ਕਿੱਥੇ ਆ, ਮੁੱਢ ਕਿੱਥੇ ਆ? ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਕਿ ਜਿਸ ਤਰ੍ਹਾਂ ਕਿ ਕਿਸੇ ਪਾਰਟੀ ਦੇ ਵਿੱਚ ਕੋਈ ਸ਼ਰਾਬ ਪੀਣ ਵਾਲੇ ਲੋਕ ਬੈਠੇ ਹੋਣ, ਉਹਨਾਂ ਦੇ ਅੱਗੇ ਬੋਤਲ ਪਈ ਹੋਵੇ ਤੇ ਉਹਦੇ ਉਹਦੇ ਉੱਪਰ ਲਿਖਿਆ ਹੋਵੇ "Drinking is injurious to health", ਐਸਾ ਮਹਿਸੂਸ ਹੁੰਦਾ ਹੈ। ਕਿਸੇ ਦੇ ਹੱਥ ਵਿੱਚ ਸਿਗਰਟ ਪਈ ਹੋਵੇ, ਉਹ ਸਿਗਰਟ ਪੀਂਦਾ ਹੋਵੇ ਤੇ ਉਹਦੇ ਉੱਤੇ ਡੱਬੀ ਦੇ ਉੱਤੇ ਲਿਖਿਆ ਹੋਵੇ "Smoking is injurious to health"। ਅੱਜ ਸਾਡਾ ਵੀ ਉਹੀ ਹਾਲ ਹੋ ਗਿਆ। ਅਸੀਂ ਵਿਕਾਸ ਬਹੁਤ ਕੀਤਾ। ਉੱਨਤੀ ਦਾ ਜੇਕਰ ਥੋੜਾ ਜਿਹਾ ਉਲਟ ਚੱਲੀਏ, ਉਹਨੂੰ ਕਹਿੰਦੇ ਅਵਨਤੀ। ਇੱਕ ਇਨਸਾਨ ਮੰਨ ਲਓ ਇੱਕ ਮੰਜ਼ਿਲ ਤੋਂ ਡਿੱਗਾ, ਉਹਦੀ ਅ, ਉਂਗਲੀ ਫ੍ਰੈਕਚਰ ਹੋ ਗਈ, ਲੱਤ ਬਾਂਹ ਦਾ ਕੋਈ ਜੋੜ ਹਿੱਲ ਗਿਆ, ਕੋਈ ਵੱਡੀ ਗੱਲ ਨਹੀਂ, ਹੋ ਜਾਏਗਾ ਦੋ ਚਾਰ ਦਿਨਾਂ ਚ ਠੀਕ। ਦੂਸਰੀ ਮੰਜ਼ਿਲ ਤੋਂ ਡਿੱਗਿਆ, ਥੋੜਾ ਜਿਹਾ ਹੋਰ ਉਹਦਾ ਜ਼ਿਆਦਾ ਹੋਏਗਾ। ਜੇਕਰ ਉਹ ਸੋਲ੍ਹਵੀਂ ਮੰਜ਼ਿਲ ਤੋਂ ਡਿੱਗਾ, ਵੀਹਵੀਂ ਮੰਜ਼ਿਲ ਤੋਂ ਡਿੱਗਾ ਜਾਂ ਪੱਚੀਵੀਂ ਮੰਜ਼ਿਲ ਤੋਂ ਡਿੱਗਾ, ਤੇ ਮੇਰੇ ਖਿਆਲ ਨਾਲ ਨਹੀਂ ਬਚਣਾ। ਹੁਣ ਅਸੀਂ ਉਸ ਮੰਜ਼ਿਲ ਤੋਂ ਡਿੱਗ ਰਹੇ ਹਾਂ ਜਿੱਥੇ ਸਾਡਾ ਬਚਾਅ ਨਹੀਂ ਹੈਗਾ, ਕਿਉਂਕਿ ਸਰਕਾਰਾਂ ਨੇ ਜਿਹੜੀ ਮੈਡੀਕਲ ਐਜੂਕੇਸ਼ਨ ਸੀ, ਉਹਨੇ ਸਾਨੂੰ ਦਿੱਤਾ ਕੀ? ਕਿ ਸਾਡੇ ਬੱਚੇ ਜਿਹੜੇ ਵੈਲ ਐਜੂਕੇਟਡ ਹੋਏ। ਹੁਣ ਐਜੂਕੇਸ਼ਨ ਲੈਣ ਦਾ ਮੋਟਿਵ ਕੀ ਸੀਗਾ? ਕਿ ਸਮਾਜ ਦਾ ਭਲਾ ਹੁੰਦਾ, ਮੇਰਾ ਬੱਚਾ ਇੰਜੀਨੀਅਰ ਹੋਵੇ, ਡਾਕਟਰ ਹੋਵੇ, ਸਭ ਕੁਝ ਹੋਵੇ। ਪਰ ਉਹਦਾ ਮਤਲਬ ਇਹ ਤਾਂ ਨਹੀਂ ਕਿ ਵੀ ਗਵਾਂਢੀ ਦਾ ਬੇੜਾ ਗਰਕ ਕਰ ਦਈਏ। ਐਜੂਕੇਸ਼ਨ ਬਣੀ ਕਾਹਦੇ ਵਾਸਤੇ ਸੀ? ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਵਿੱਦਿਆ ਸਾਰੀ ਜਿਹੜੀ ਹੈ ਵਿਚਾਰ ਕਰਨ ਦੀ ਸੀ, ਪਰ ਵਿਚਾਰ ਕੀਤਾ ਹੀ ਕਿਸੇ ਨੇ ਨਹੀਂ, ਕਿਉਂਕਿ ਮੋਟਿਵ ਕੀ ਸੀਗਾ? ਮੈਕਸਿਮਮ ਜਿਹੜਾ ਨਾ ਪੈਸਾ ਕਮਾਇਆ ਜਾਵੇ, ਤੇ ਪੈਸਾ ਆਵੇ ਕਿਵੇਂ?
ਪਲੀਜ਼ ਮਤਲਬ ਥੋੜਾ ਜਿਹਾ ਮੈਂ ਹਟ ਕੇ ਗੱਲ ਕਰਨ ਡਿਆ।
ਸਮੇਂ ਸਮੇਂ ਦਾ ਧਿਆਨ ਰੱਖਿਓ, ਬਾਕੀ ਹਟ ਕੇ ਕਰ ਲਓ, ਕੋਈ ਗੱਲ ਨਹੀਂ, ਬਸ ਸਮਾਂ ਤੁਹਾਡਾ ਦੋ ਮਿੰਟ ਜੀ।
ਮਤਲਬ ਇਹ ਆ ਕਿ ਦੇਖੋ, ਭਾਵੇਂ ਮੈਂ ਹੋਵਾਂ, ਤੁਸੀਂ ਹੋ, ਕੋਈ ਹੋਵੇ, ਇਹ ਚੀਜ਼ਾਂ ਸਾਰਿਆਂ ਦੇ ਉੱਤੇ ਲਾਗੂ ਹੁੰਦੀਆਂ ਏ, ਕਿਉਂਕਿ ਜਿਹੜਾ ਮੇਨ ਗੱਲ ਸੀ ਵੀ ਅੰਦਰਲੀ ਗੰਦਗੀ ਨਹੀਂ ਨਿਕਲੀ ਤੇ ਬਾਹਰਲੀ ਗੰਦਗੀ ਜਿਹੜੀ ਸ਼ੁੱਧ ਕਿਵੇਂ ਹੋਏਗੀ? ਮਨ ਜੀਤੇ ਜਗ ਜੀਤ। ਪਹਿਲਾਂ ਮਨ ਦੀ ਅਵਸਥਾ ਜਿਹੜੀ ਆ ਉਹ ਬਣਨੀ ਚਾਹੀਦੀ ਸੀ, ਫਿਰ ਜਾ ਕੇ ਜਿਹੜਾ ਅਗਲਾ ਕਾਰਜਕ੍ਰਮ ਜਿਹੜਾ ਚਾਲੂ ਹੋਣਾ ਸੀ। ਤਾਂ ਮੈਂ ਲੋਕਲ ਆਪਣੀ ਗਲੀ ਦੀ ਗੱਲ ਸੁਣਾਣਾ। ਕਈ ਵਾਰੀ ਮੈਂ ਮੇਰੇ ਲਾਗੇ ਕਾਰਾਂ ਖੜੀਆਂ ਕਰਨ ਦੇ, ਮੈਂ ਸਫਾਈ ਕਰ ਲੈਣਾ, ਮੈਨੂੰ ਕੋਈ ਮਹਿਸੂਸ ਨਹੀਂ ਹੁੰਦਾ, ਪਰ ਮੈਂ ਦੇਖਦਾ ਕਿ ਅਜਿਹਾ ਕਦੋਂ ਤੱਕ ਸੰਭਵ ਆ, ਇਹ ਲਹਿਰ ਕਦੋਂ ਉਸਰੇਗੀ? ਲਹਿਰ ਉਸਾਰਨ ਦੇ ਲਈ ਜਨ ਜਨ ਦਾ ਜਾਗਰਿਤ ਹੋਣਾ ਬਹੁਤ ਜ਼ਰੂਰੀ ਹੈ, ਪਰ ਸਾਡਾ ਮੋਟਿਵ ਇੱਕ ਸੂਰਜ ਦੀ ਤਰ੍ਹਾਂ ਹੋਣਾ ਚਾਹੀਦਾ ਹੈ, ਭਾਵੇਂ ਕੋਈ ਜਾਗੇ ਤੇ ਭਾਵੇਂ ਕੋਈ ਨਾ ਜਾਗੇ, ਭਾਵੇਂ ਕੋਈ ਰਜਾਈ ਲੈ ਲੇ, ਭਾਵੇਂ ਕੋਈ ਖੇਸ ਲੈ ਲੇ, ਅੱਖਾਂ ਬੰਦ ਕਰ ਲੇ ਤੇ ਚਾਹੇ ਖੋਲ ਲਵੇ, ਪਰ ਉਹਦੀ ਡਿਊਟੀ ਆ, ਉਹ ਹੋਕਾ ਦਿੰਦਾ ਹੈ, ਜਾਗਦੇ ਰਹੋ, ਜਾਗਦੇ ਰਹੋ। ਜਿਹੜੇ ਜਾਗ ਜਾਂਦੇ ਉਹਨਾਂ ਦਾ ਸਮਾਨ ਸਾਂਭਿਆ ਰਹਿੰਦਾ ਹੈ, ਤੇ ਜਿਹੜੇ ਸੁੱਤੇ ਰਹਿੰਦੇ ਉਹਨਾਂ ਦਾ ਸਮਾਨ ਵੀ ਜਿਹੜਾ ਲੋਕੀ ਲੁੱਟ ਕੇ ਲੈ ਜਾਂਦੇ ਆ। ਇਸ ਦੇਸ਼ ਨੂੰ, ਇਹ ਦੇਸ਼ ਜਿਹੜਾ ਬੜਾ ਵਧੀਆ ਦੇਸ਼ ਸੀਗਾ, ਕੋਈ ਦੇਸ਼ ਦੀ ਕੋਈ ਲੈ ਲਓ, ਅਮਰੀਕਾ ਲੈ ਲਓ, ਜਾਪਾਨ ਲੈ ਲਓ, ਜਿਹਦੀਆਂ ਅੱਜ ਸ਼ੋਭਾ ਖਾਂਦੇ ਆ, ਇਹ ਬਹੁਤ ਮਹਾਨ ਹੀ ਸੀਗੇ। ਇਹੋ ਹੀ ਦੇਸ਼ ਮਹਾਨ ਸੀਗਾ ਜਿਹਦਾ ਨਾਂ ਆ ਭਾਰਤ। ਭਾਰਤ ਦਾ ਮਤਲਬ ਪ੍ਰਕਾਸ਼, ਰਤ ਦਾ ਮਤਲਬ ਰਤਿਆ ਹੋਇਆ, ਜਿਹੜਾ ਪ੍ਰਕਾਸ਼ ਦੇ ਨਾਲ, ਗਿਆਨ ਦੇ ਨਾਲ ਰਤਿਆ ਹੋਇਆ ਹੈ। ਤਾਂ ਹੀ ਗੁਰੂ ਨਾਨਕ ਮਹਾਰਾਜ ਜੀ ਨੇ ਇਸ ਧਰਤੀ ਤੇ ਜਨਮ ਲਿਆ, ਤਾਂ ਹੀ ਭਗਵਾਨ ਰਾਮ ਇਸ ਧਰਤੀ ਤੇ ਹੋਏ, ਤਾਂ ਹੀ ਤੇ ਕ੍ਰਿਸ਼ਨ ਮਹਾਰਾਜ ਜੀ ਇੱਥੇ ਆਏ। ਉਹਨਾਂ ਨੇ ਸਾਨੂੰ ਮੋਟਿਵ ਦਿੱਤਾ ਹੈ, ਜਾਗੋ, ਤੁਰੋ, ਕੁਛ ਕਰਕੇ ਦਿਖਾਓ। ਉਹਨਾਂ ਨੇ ਆਪਣੇ ਲਈ ਕਿੱਥੇ ਕੀਤਾ ਹੈ? ਆ ਜਿਹੜੇ ਦਿਨ ਜਾ ਰਹੇ ਆ, ਕਿਹੜੇ ਦਿਨ ਆਏ? ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਉਹ ਲਾਲਾਂ ਦੇ ਦੇਣ ਵਾ ਜਿਨ੍ਹਾਂ ਨੇ ਸਾਡੇ ਲਈ ਸਾਰਾ ਕੁਝ ਸੈਕਰੀਫਾਈਸ ਕਰ ਦਿੱਤਾ। ਉਹ ਛੋਟੇ ਛੋਟੇ ਬੱਚੇ ਇੰਨੇ ਜਾਗਰਤ ਆ, ਤੇ ਅੱਜ ਮਰਨ ਕਿਨਾਰੇ ਜਿਹੜਾ ਇਨਸਾਨ ਆ ਉਹ ਵੀ ਜਾਗਰਤ ਨਹੀਂ ਹੋਇਆ। ਮੱਥਾ ਟੇਕਿਆ ਕੀ ਹੋਣਾ? ਕੁਛ ਨਹੀਂ ਹੋਣਾ। ਸਾਰੀ ਦਿਹਾੜੀ ਇੱਥੇ ਲੇਟ ਜਾਂਦੇ ਜ਼ਮੀਨ ਦੇ ਉੱਤੇ, ਕਿਹੜਾ ਪਰਮਾਤਮਾ ਮਿਲਣ ਵਾਲਾ? ਕੋਈ ਨਹੀਂ ਪਰਮਾਤਮਾ ਨਹੀਂ ਮਿਲਣਾ। ਇਹ ਅੰਦਰ ਦੀ ਗੱਲ ਆ, ਤੇ ਬਾਹਰ ਦੀ ਤੇ ਗੱਲ ਹੈ ਹੀ ਨਹੀਂ। ਉਹਨਾਂ ਨੇ ਸਾਡੇ ਲਈ ਆਪਣੇ ਬੱਚੇ, ਮਾਂ ਪਿਓ, ਸਾਰਾ ਕੁਛ ਹੀ, ਖਾਨਦਾਨ, ਭੈਣ ਭਰਾ, ਸਾਰੇ ਰਿਸ਼ਤੇਦਾਰ, ਇਧਰੋਂ ਉਧਰੋਂ ਜੋ ਹੈਗੇ ਸੀ, ਜਾਤਾਂ ਪਾਤਾਂ ਨਹੀਂ ਵੇਖੀਆਂ, ਮੁਸਲਮਾਨ ਵੀ ਵਿੱਚ ਸੀ, ਹਿੰਦੂ ਵੀ ਵਿੱਚ ਸੀ, ਸਿੱਖ ਵੀ ਵਿੱਚ ਸੀ, ਸਾਰਾ ਕੁਛ ਹੀ ਸੈਕਰੀਫਾਈਸ ਵੀ ਇਹਨਾਂ ਨੂੰ ਬਚਾ ਲਈਏ। ਤੇ ਜੇ ਉਹਨਾਂ ਨੂੰ ਪਤਾ ਹੁੰਦਾ ਵੀ ਜਿਨ੍ਹਾਂ ਨੂੰ ਬਚਾਉਂਦੇ ਆ ਇਹਨਾਂ ਨੇ ਸਾਡੀਆਂ ਧੱਜੀਆਂ ਉਡਾ ਦੇਣੀਆਂ, ਤੇ ਫਿਰ ਘੱਟੋ ਘੱਟ ਉਹ ਤੇ ਜਿੰਦੇ ਹੁੰਦੇ। ਥੋੜੇ ਸ਼ਬਦਾਂ ਨਾਲ ਤੁਹਾਡਾ ਤਹਿ ਦਿਲੋਂ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।
ਨਹੀਂ, ਕੋਈ ਕੋਈ ਕੋਈ।
ਵਧੀਆ ਵਿਆਖਿਆਕਾਰ ਹੈ, ਮੈਂ ਪਹਿਲੀ ਵਾਰ ਸੁਣਿਆ। ਤਿੰਨ ਤਰੀਕ ਨੂੰ ਇੱਥੇ ਨਗਰ ਕੀਰਤਨ ਹੈ, ਜ਼ਰੂਰ ਮੌਕਾ ਦਿਓ ਜੀ। ਬਹੁਤ ਵਧੀਆ, ਬਹੁਤ ਠੀਕ ਹੈ ਜੀ। ਤੇ ਤਿੰਨ ਤਰੀਕ ਨੂੰ ਤੁਸੀਂ ਸਮਾਂ ਕੱਢਣਾ ਇੱਥੇ। ਤੇ ਬਹੁਤ ਧੰਨਵਾਦ ਸਾਰੇ ਜੀ ਆਇਆਂ ਨੂੰ। ਦੁਬਾਰਾ ਕਹਿਣਾ, ਇੱਕ ਪ੍ਰਣ ਪੱਤਰ ਜਿਹੜਾ ਆ ਉਹ ਲਿਖਿਆ ਹੋਇਆ ਵਾ ਸਾਂਝਾ ਸਾਰਿਆਂ ਨੇ, ਸੰਗਤ ਨੇ। ਮੈਂ ਸ਼ਬਦ ਵਾਪਸ ਲੈ ਲਿਆ ਜੀ ਆਪਣੇ, ਲਿਖਿਆ ਹੋਇਆ ਹਵੇਲੀ ਵਾਲੇ ਵੱਲੋਂ, ਤੇ ਉਹ ਆਪਾਂ ਸਾਰਿਆਂ ਨੇ ਪ੍ਰਣ ਪੱਤਰ ਲੈਣਾ। ਉਸ ਤੋਂ ਬਾਅਦ ਚਾਹ ਪਾਣੀ ਛਕਾਂਗੇ, ਉਸ ਤੋਂ ਬਾਅਦ 'ਚ ਸਾਰੇ ਪ੍ਰੋਗਰਾਮ ਦੀ ਸਮਾਪਤੀ ਆ। ਤੇ ਗੱਲ ਫੇਰ ਇਹੀ ਹੁੰਦੀ ਹੈ, ਗੱਲ ਇਹੀ ਹੁੰਦੀ ਹੈ ਕਿ ਗੱਲ ਗੱਲ ਦੀ ਨਹੀਂ ਹੁੰਦੀ ਹੈ, ਗੱਲ ਗੱਲ ਕਰਨ ਦੀ ਹੁੰਦੀ ਹੈ। ਗੱਲਾਂ ਬਹੁਤ ਨੇ, ਜਿਵੇਂ ਸਾਡੇ ਵੱਡੇ ਵੀਰ ਸੁਰਜੀਤ ਜੀ ਨੇ ਕਿਹਾ ਕਿ ਹਰ ਵਾਰੀ ਜਦੋਂ ਇਕੱਠੇ ਹੋਈਦਾ ਉਦੋਂ ਫੀਲ ਹੁੰਦਾ ਕਿ ਇਹ ਕਰ ਲਈਏ ਜਾਂ ਹੋਣਾ ਚਾਹੀਦਾ। ਉਸ ਤੋਂ ਬਾਅਦ ਵਿੱਚ ਇੱਕ ਮੀਟਿੰਗ ਰਹਿ ਜਾਂਦੀ ਹੈ, ਇੱਕ ਗੱਲ ਰਹਿ ਜਾਂਦੀ ਹੈ, ਤੇ ਇਹ ਮੀਟਿੰਗ ਨਾ ਰਹਿ ਜੇ। ਮੇਰੇ ਮਨ ਦੀ ਇਹ ਭਾਵਨਾ ਵਾ। ਅੱਜ ਆਪਾਂ ਸਾਰੇ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਅੱਗੇ ਅਰਦਾਸ ਵੀ ਕਰਾਂਗੇ। ਮੇਰੇ ਸਾਥ ਦੀ ਲੋੜ ਪੈਣੀ ਹੈ ਸਾਨੂੰ। ਅਗਲਾ ਜਿਹੜਾ ਇੱਥੋਂ ਸਟੈਪ ਹੋਏਗਾ, ਅਗਲੀ ਜਿਹੜੀ ਇਕੱਤਰਤਾ ਹੋਏਗੀ, ਉਹ ਆਪਾਂ ਬਾਬਾ ਬਕਾਲਾ ਸਾਹਿਬ ਦੇ ਵਿੱਚ ਸਾਰੇ ਦੁਕਾਨਦਾਰਾਂ ਨੂੰ ਅਸੀਂ ਸਾਰੇ ਚੱਲਾਂਗੇ ਨਾਲ। ਦੁਕਾਨਦਾਰਾਂ ਨੂੰ ਜਾ ਕੇ ਬੇਨਤੀ ਕਰਾਂਗੇ ਕਿ ਭਾਈ ਪਲਾਸਟਿਕ ਦੀ ਵਰਤੋਂ ਘੱਟ ਕਰੋ, ਦੂਸਰੇ ਲਿਫਾਫੇ ਜਿਹੜੇ ਆ ਜਾਂਦੇ ਕਾਟਨ ਵਾਲੇ ਉਹ ਛਪਵਾਓ। ਇਹ ਸਟੈਪ ਬਾय ਸਟੈਪ ਇੱਥੋਂ ਅਗਲੀ ਸ਼ੁਰੂਆਤ ਆਪਾਂ ਇਹ ਕਰਾਂਗੇ। ਪਹਿਲਾਂ ਹਵੇਲੀ ਆਣਾ, ਫਿਰ ਉਸ ਤੋਂ ਅਗਲੀ ਗੱਲ ਜਿਹੜੀ ਹੈ ਉਹ ਕਰਾਂਗੇ। ਬਹੁਤ ਧੰਨਵਾਦ ਸਾਰਿਆਂ ਦਾ ਹੀ। ਆਓ ਇੱਕ ਪ੍ਰਣ ਪੱਤਰ ਹੈ, ਉਹ ਆਪਾਂ ਪ੍ਰਣ ਲਈਏ ਜੀ। ਸਾਰੇ ਕਿਰਪਾ ਕਰਕੇ ਖੜੇ ਹੋ ਕੇ ਖੜੇ ਹੋ ਜਾਈਏ ਕਿ ਹੱਥ ਜੋੜੋ? ਖੜੇ ਹੋ ਜਾਓ, ਜ਼ਿਆਦਾ ਵਧੀਆ। ਹੱਥ ਜੋੜ ਲਿਓ ਸਾਰੇ। ਨਹੀਂ, ਹੱਥ ਜੋੜ ਲਿਓ ਸਾਰੇ, ਹੱਥ ਜੋੜ ਕੇ। ਹਾਂਜੀ, ਮੈਂ ਅੱਗੇ ਅੱਗੇ ਪੜਾਂਗਾ, ਸਾਰਿਆਂ ਨੇ ਪਿੱਛੇ ਪਿੱਛੇ ਪੜ੍ਹਨ ਦੀ ਕਿਰਪਾਲਤਾ ਕਰਨੀ ਜੀ। ਹਾਂਜੀ ਹਾਂਜੀ ਜੀ, ਮੈਂ ਪੰਜਾਬੀ ਠੀਕ ਹੈ ਜੀ। ਆਓ ਹੱਥ ਜੋੜ ਲਓ ਕਿਰਪਾ ਕਰਕੇ ਸਾਰੇ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਵਾਕ
ਗੁਰਵਾਕ
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ
ਨੂੰ ਸਮਰਪਿਤ
ਨੂੰ ਸਮਰਪਿਤ ਅਤੇ ਕੁਦਰਤ ਨੂੰ
ਅਤੇ ਕੁਦਰਤ ਨੂੰ ਨਮਸਕਾਰ ਕਰਦੇ ਹੋਏ ਅਸੀਂ ਪ੍ਰਣ ਕਰਦੇ ਹਾਂ ਕਿ
ਨਮਸਕਾਰ ਕਰਦੇ ਹੋਏ ਅਸੀਂ ਪ੍ਰਣ ਕਰਦੇ ਹਾਂ ਕਿ
ਆਪਣੇ ਆਲੇ ਦੁਆਲੇ
ਆਪਣੇ ਆਲੇ ਦੁਆਲੇ
ਰਾਹ ਰਸਤਿਆਂ ਨੂੰ ਸਾਫ਼ ਸੁਥਰੇ
ਰਾਹ ਰਸਤਿਆਂ ਨੂੰ ਸਾਫ਼ ਸੁਥਰੇ ਅਤੇ
ਅਤੇ ਹਰਿਆ ਭਰਿਆ ਕਰਕੇ ਪਵਨ ਗੁਰੂ ਦੀ ਸੇਵਾ ਕਰਾਂਗੇ।
ਹਰਿਆ ਭਰਿਆ ਕਰਕੇ ਪਵਨ ਗੁਰੂ ਦੀ ਸੇਵਾ ਕਰਾਂਗੇ।
ਰੁੱਖ ਲਾਉਣ ਤੇ ਪਾਲਣ ਨੂੰ ਕਰਮ ਧਰਮ ਬਣਾਵਾਂਗੇ।
ਰੁੱਖ ਲਾਉਣ ਤੇ ਪਾਲਣ ਨੂੰ ਕਰਮ ਧਰਮ ਬਣਾਵਾਂਗੇ।
ਜਲ ਸਰੋਤਾਂ ਦੀ ਸ਼ੁੱਧਤਾ ਕਾਇਮ ਰੱਖਾਂਗੇ।
ਜਲ ਸਰੋਤਾਂ ਦੀ ਸ਼ੁੱਧਤਾ ਕਾਇਮ ਰੱਖਾਂਗੇ।
ਬੇਲੋੜੀਆਂ ਚੱਲਦੀਆਂ ਟੂਟੀਆਂ
ਬੇਲੋੜੀਆਂ ਚੱਲਦੀਆਂ ਟੂਟੀਆਂ
ਨੂੰ ਬੰਦ ਕਰਕੇ ਅੰਮ੍ਰਿਤ ਰੂਪੀ ਪਾਣੀ ਦੀ
ਨੂੰ ਬੰਦ ਕਰਕੇ ਅੰਮ੍ਰਿਤ ਰੂਪੀ ਪਾਣੀ ਦੀ
ਹੋ ਰਹੀ ਬੇਅਦਬੀ ਅਤੇ ਬਰਬਾਦੀ ਨੂੰ ਰੋਕਾਂਗੇ।
ਹੋ ਰਹੀ ਬੇਅਦਬੀ ਅਤੇ ਬਰਬਾਦੀ ਤੋਂ ਰੋਕਾਂਗੇ।
ਮਾਤਾ ਧਰਤ ਮਹੱਤ ਨੂੰ
ਮਾਤਾ ਧਰਤ ਮਹੱਤ ਨੂੰ
ਮੁੜ ਸੁਹਾਵੀ ਬਣਾ ਕੇ
ਮੁੜ ਸੁਹਾਵੀ ਬਣਾ ਕੇ
ਆਪਣੇ ਅਤੇ ਆਪਣੀਆਂ
ਆਪਣੇ ਤੇ ਆਪਣੀਆਂ
ਆਉਣ ਵਾਲੀਆਂ ਪੀੜ੍ਹੀਆਂ, ਨਸਲਾਂ ਤੇ ਕੁਦਰਤੀ ਜੀਵਾਂ ਲਈ
ਆਉਣ ਵਾਲੀਆਂ ਪੀੜ੍ਹੀਆਂ, ਨਸਲਾਂ ਤੇ ਕੁਦਰਤੀ ਜੀਵਾਂ ਲਈ
ਪ੍ਰਦੂਸ਼ਣ ਰਹਿਤ
ਪ੍ਰਦੂਸ਼ਣ ਰਹਿਤ
ਅਤੇ ਸਿਹਤਮੰਦ
ਅਤੇ ਸਿਹਤਮੰਦ
ਸੰਤੁਲਿਤ ਵਾਤਾਵਰਨ ਸਿਰਜਾਂਗੇ।
ਵਾਤਾਵਰਨ ਸਿਰਜਾਂਗੇ। ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਸ ਸੰਬੰਧ ਵਿੱਚ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ, ਉਸੇ ਸੰਬੰਧ ਦੇ ਵਿੱਚ ਇਹਨਾਂ ਨੇ ਟੀ-ਸ਼ਰਟ ਦੇ ਉੱਤੇ ਜੋ ਹੈ ਇਹ ਪੋਸਟਰ ਜੋ ਹੈ ਛਪਾਇਆ ਹੋਇਆ ਹੈ। ਇਹ ਤੁਸੀਂ ਵੇਖ ਸਕਦੇ ਜੇ। ਇਹ ਸਿਰਫ ਅਗਲੇ ਪਾਸੇ ਨਹੀਂ, ਸਿਰਫ ਪਿਛਲੇ ਪਾਸੇ ਵੀ ਹੈ। ਦੋ ਪਾਸੇ ਇਹਨਾਂ ਨੇ ਪੋਸਟਰ ਛਪਾਇਆ। ਸਰਦਾਰ ਲਖਵਿੰਦਰ ਸਿੰਘ ਮੇਲੀ ਹਵੇਲੀਆਣਾ, ਜੋ ਕਿ ਬਹੁਤ ਵਧੀਆ ਕਾਰਜ ਸੰਭਾਲ ਰਹੇ ਹਨ ਤੇ ਇਹਨਾਂ ਦੀ ਬਹੁਤ ਵੱਡੀ ਦੇਣ ਹੈ।
ਚੱਲ ਰਿਹਾ ਸੀ, ਮੈਂ ਬੈਠਾ ਬੈਠਾ ਸੋਚ ਰਿਹਾ ਸੀ ਕਿ ਜਦੋਂ ਕੋਈ ਗੱਲ ਕੀਤੀ ਜਾਵੇ, ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਸਾਨੂੰ ਪ੍ਰੈਕਟਿਸ ਕਰਾਈ ਜਾਂਦੀ ਸੀ ਕਿ ਜੇ ਕੋਈ ਕੰਮ ਕਰਨ ਨੂੰ ਮਨ ਕਰੇ ਤੇ ਉਹ ਕੰਮ ਠੀਕ ਨਾ ਹੋਵੇ।
ਇਸ ਤੋਂ ਉਪਰੰਤ ਪਿੰਡ ਵਾਲਿਆਂ ਨੇ ਰਲ ਕੇ ਇੱਕ ਰੈਲੀ ਕੱਢੀ।
ਆਪਣੇ ਆਲੇ ਦੁਆਲੇ ਅਤੇ ਰਾਹ ਰਸਤਿਆਂ ਨੂੰ ਸਾਫ਼ ਸੁਥਰਾ ਅਤੇ ਹਰਿਆ ਭਰਿਆ ਕਰਕੇ ਪਵਨ ਗੁਰੂ ਦੀ ਸੇਵਾ ਨਿਭਾਵਾਂਗੇ। ਰੁੱਖ ਲਾਉਣ ਤੇ ਪਾਲਣ ਨੂੰ ਕਰਮ ਧਰਮ ਬਣਾਵਾਂਗੇ। ਜਲ ਸਰੋਤਾਂ ਦੀ ਸ਼ੁੱਧਤਾ ਕਾਇਮ ਰੱਖਣ ਦੇ।
ਇਸ ਤੋਂ ਉਪਰੰਤ ਪਿੰਡ ਵਾਲਿਆਂ ਨੇ ਰਲ ਕੇ ਇੱਕ ਰੈਲੀ ਕੱਢੀ।
ਕਰਦੇ ਹਾਂ ਕਿ ਆਪਣੇ ਆਲੇ ਦੁਆਲੇ ਅਤੇ ਰਾਹ ਰਸਤਿਆਂ ਨੂੰ ਸਾਫ਼ ਸੁਥਰਾ ਅਤੇ ਹਰਿਆ ਭਰਿਆ ਕਰਕੇ ਪਵਨ ਗੁਰੂ ਦੀ ਸੇਵਾ ਨਿਭਾਵਾਂਗੇ। ਰੁੱਖ ਲਾਉਣ ਤੇ ਪਾਲਣ ਨੂੰ ਕਰਮ ਧਰਮ ਬਣਾਵਾਂਗੇ। ਜਲ ਸਰੋਤਾਂ ਦੀ ਸ਼ੁੱਧਤਾ ਕਾਇਮ ਰੱਖਣ ਦੇ।
ਸਾਫ਼ ਕਰਤਾ ਨਾ ਸਾਰਾ ਆਪਣੇ ਉਹਨੇ ਚਾਰ ਵਜੇ ਉੱਠ ਕੇ ਆਪਣਾ ਲੈਪਟਾਪ ਜਿਹਾ ਸਾਰੇ ਸਟੋਰਾਂ ਦਾ ਦੇਖਿਆ। ਚਾਰ ਆ ਵੀਰ ਜੀ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।